ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੰਡ ਲਦਾਲ ਦੇ ਵਿੱਚ ਘੱਟੋ ਘੱਟ ਢਾਈ ਤਿੰਨ ਸੌ ਏਕੜ ਜਿਹੜਾ ਝੋਨਾ ਦੋਸਤੋ ਡੁੱਬਿਆ ਪਿਆ, ਕਿਉਂਕਿ ਇਸ ਜਿਹੜੀ ਨਾਲੇ ਦਾ ਪਾਣੀ ਹੈ ਉਹ ਸਾਰਾ ਇਹਦੇ ਵਿੱਚ ਜਾਂਦਾ। ਸੋ ਮੇਰੀ ਬੇਨਤੀ ਹੈ ਐਨ ਆਰ I ਵੀਰਾਂ ਨੂੰ ਕਿ ਇੱਥੋਂ ਪਾਣੀ ਕੱਢਣਾ ਭਰਾਵੋ, ਜੇ ਤੁਸੀਂ ਕੁਝ ਨਾ ਕੁਝ ਤੇਲ ਦੀ ਸਹਾਇਤਾ ਕਰ ਸਕਦੇ ਹੋ ਤਾਂ ਇਹਨਾਂ ਕਿਸਾਨ ਵੀਰਾਂ ਦੀ ਸਹਾਇਤਾ ਕਰੋ, ਕਿਉਂਕਿ ਇੱਥੇ ਜਿੰਨੇ ਵੀ ਜਿਨ੍ਹਾਂ ਦਾ ਵੀ ਝੋਨਾ ਡੁੱਬਿਆ ਉਹ ਸਾਰੇ ਹੀ ਵਿਚਾਰੇ ਗਰੀਬ ਤਬਕੇ ਨਾਲ ਜੁੜੇ ਹੋਏ ਨੇ। ਦੋ ਦੋ ਢਾਈ ਢਾਈ ਏਕੜ ਵਾਲੇ ਕਿਸਾਨ ਨੇ, ਉਹਨਾਂ ਦਾ ਝੋਨਾ ਜਿਹੜਾ ਇਹਦੇ ਵਿੱਚ ਡੁੱਬਿਆ ਹੋਇਆ ਕਾਫੀ ਦਿਨਾਂ ਤੋਂ। ਸੋ ਜੇਕਰ ਕੋਈ ਮੇਰਾ ਸਮਾਜ ਸੇਵੀ ਵੀਰ ਜਾਂ ਕੋਈ ਐਨ ਆਰ I ਵੀਰ ਸੇਵਾ ਕਰਨੀ ਚਾਹੁੰਦਾ, ਸਰਕਾਰਾਂ ਤੋਂ ਤਾਂ ਕੁਝ ਨਹੀਂ ਮੰਗ ਸਕਦੇ, ਤਾਂ ਇੱਥੇ ਕੱਲ੍ਹ ਨੂੰ ਟਰੈਕਟਰ ਲਾਏ ਜਾਣਗੇ ਪਾਣੀ ਕੱਢਣ ਵਾਸਤੇ। ਤਾਂ ਸੋ ਬੇਨਤੀ ਹੈ ਕਿ ਕੋਈ ਨਾ ਕੋਈ ਮੇਰਾ ਵੀਰ ਇਹਨਾਂ ਦੀ ਸਹਾਇਤਾ ਜ਼ਰੂਰ ਕਰੋ, ਕਿਉਂਕਿ ਬਹੁਤ ਵੱਡੇ ਰਕਬੇ ਦੇ ਵਿੱਚ ਝੋਨਾ ਇੱਥੇ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਹੈ। ਚਲੋ ਗੱਲ ਇਹ ਹੈ ਵੀ ਝੋਨਾ ਤਾਂ ਪਤਾ ਨਹੀਂ ਹੋਊ ਨਾ ਹੋਊ, ਕਣਕ ਹੁੰਦੀ ਹੋ ਜਾਊਗੀ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ, ਕਿਉਂਕਿ ਇਹਨਾਂ ਵਿਚਾਰਿਆਂ ਕੋਲੇ ਹੋਰ ਕੋਈ ਹੁਣ ਹੱਲ ਨਹੀਂ ਹੈਗਾ, ਪਾਣੀ ਹੀ ਕੱਢਣਾ। ਜੇ ਤੁਸੀਂ ਮਦਦ ਕਰੋਗੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਅਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕੋਈ ਮੇਰਾ ਵੀਰ ਜਿਹੜਾ ਐਨ ਆਰ I ਵੀਰ ਹੈ ਉਹ ਇਹਨਾਂ ਦੀ ਬਾਂਹ ਫੜ ਸਕੇ। ਧੰਨਵਾਦ।